ਵਾਹਿਗੁਰੂ ਜੀ ਕੀ ਫਤਿਹ। sidhu moosewala ਜੋ ਕਿ ਗਾਇਕ ਆ, ਬਹੁਤ ਜ਼ਿਆਦਾ ਫੇਮਸ ਹੋਇਆ ਵਿਆ। ਠੀਕ ਆ, ਹਾਂ, ਗੀਤ ਉਹਦੇ ਚੰਗੇ ਆ, ਕਈ ਗੀਤ ਚੰਗੇ ਆ। ਜਿਹੜਾ ਇਹਨੇ ਆ ਏ ਕੇ ਸੰਤਾਲੀ ਵਾਲਾ ਗੀਤ ਕੱਢਿਆ, ਉਹ ਉਹ ਗੀਤ ਬਿਲਕੁਲ ਗਲਤ ਆ। ਉਹ ਗੀਤ 'ਚ ਮੇਰਾ ਪਿੰਡ ਰੋਡੇ ਆ, ਰੋਡੇ ਹੀ sant jarnail singh ji ਦਾ ਪਿੰਡ ਸੀ। ਸਾਡੇ ਪਿੰਡ ਉਹਦਾ ਜਨਮ ਹੋਇਆ sant jarnail singh ji ਦਾ। Sant jarnail singh ji ਏ ਕੇ ਸੰਤਾਲੀਆਂ ਰੱਖਦੇ ਸੀ, ਉਹਨਾਂ ਕੋਲ ਏ ਕੇ ਸੰਤਾਲੀਆਂ ਸੀਗੀਆਂ। ਆਪਣੇ ਆਰਮੀ ਕੋਲ ਏ ਕੇ ਸੰਤਾਲੀਆਂ, ਫੌਜੀਆਂ ਕੋਲ ਏ ਕੇ ਸੰਤਾਲੀਆਂ। ਉਹ ਲੰਡੂ ਆ? ਸੰਤ ਲੰਡੂ ਹੋ ਗਏ? ਇਹਨੇ ਲੰਡੂ ਕਿਹਾ ਵੀ ਏ ਕੇ ਸੰਤਾਲੀਆਂ ਲੰਡੂ ਰੱਖਦੇ ਆ ਗੀਤ 'ਚ, ਤੇ ਸੰਤ ਲੰਡੂ ਸੀ? ਉਹ ਖੁਦ ਰੱਬ ਸੀ। ਭੈਣ ਚੋਦਾ, ਤੂੰ ਹੁੰਨਾ ਕੌਣ ਆ ਇਹ ਕਹਿਣ ਵਾਲਾ? ਮੇਰਾ ਪਿੰਡ ਰੋਡੇ ਆ, ਜਦੋਂ ਮਰਜ਼ੀ ਮੈਨੂੰ reply ਕਰ ਲਈ। ਨਾਂ ਪਵਨਪ੍ਰੀਤ ਰੰਧਾਵਾ ਮੇਰਾ ਨਾਂ ਹੈ, ਜਿੱਥੋਂ ਮਰਜ਼ੀ ਪੁੱਛ ਲਈ। ਰੋਡੇ ਪਿੰਡ ਆ ਕੇ ਸੰਤਾਂ ਦੇ ਗੁਰਦੁਆਰੇ ਕੋਲੇ ਘਰ ਆ। ਤੇ ਬਾਈ ਜਿ- ਜਿਵੇਂ ਕਰਨਾ ਉਵੇਂ ਹੀ ਤੇਰੇ ਨਾਲ ਕਰਾਂਗੇ, ਤੇ ਪਰ ਮੇਰਾ ਬਾਈ ਐਦੂ ਬਾਅਦ ਸਾਨੂੰ ਸ਼ਿਕਾਇਤ ਨਹੀਂ ਆਉਣੀ ਚਾਹੀਦੀ, ਕਿਉਂਕਿ ਮੀਡੀਆ ਹੀ ਚੜਾਉਂਦੀ ਹੁੰਦੀ ਆ। ਤੁਸੀਂ ਇਹ ਗੱਲ ਧਿਆਨ 'ਚ ਰੱਖੋ ਵੀ ਮੀਡੀਆ ਹੀ ਚੜਾਉਂਦੀ ਹੁੰਦੀ ਤੇ ਮੀਡੀਆ ਨਹੀਂ ਥੱਲੇ ਲਾਉਣਾ। ਪਬਲਿਕ ਨਾਲ ਆ ਤੁਸੀਂ, ਤੁਸੀਂ ਸਟਾਰ ਪਬਲਿਕ ਨਾਲ ਬਣੇ ਆ, ਤੁਸੀਂ ਕੋਈ ਆਪਦੀ ਆਪ ਸਟਾਰ ਨਹੀਂ ਬਣੇਗੇ। ਤੁਹਾਨੂੰ ਪਬਲਿਕ ਸੁਣਦੀ ਤਾਂ ਤੁਸੀਂ ਸਟਾਰ ਆ। ਤੁਸੀਂ ਹਕਾਰ ਨਾ ਕਰੋ, ਹਕਾਰਿਆ ਸੋ ਮਾਰਿਆ।
ਬੱਬੂ ਮਾਨ ਨੂੰ ਗਾਇਆ ਕਰੋ ਵਧੀਆ।
ਹਕਾਰ 'ਚ ਤੁਸੀਂ ਹਕਾਰ 'ਚ ਤੁਸੀਂ ਬੋਲ ਜਾਂਦੇ ਆ, ਲਿਖ ਜਾਂਦੇ ਆ ਗੱਲਾਂ। ਤੂੰ ਗੀਤਾਂ ਵਾਲੀ ਮਸ਼ੀਨ ਕਹਿੰਦਾ ਆਪਦੇ ਆਪ ਨੂੰ, ਤੂੰ ਗੀਤਾਂ ਵਾਲੀ ਮਸ਼ੀਨ ਕਹਿੰਦਾ ਵੀ ਮੈਂ ਗੀਤਾਂ ਵਾਲੀ ਮਸ਼ੀਨ ਆ। ਸੋਚ ਸਮਝ ਕੇ ਤਾਂ ਲਿਖਿਆ ਕਰੋ। ਏ ਕੇ ਸੰਤਾਲੀਆਂ, ਏ ਕੇ ਸੰਤਾਲੀ ਦੇਖੀ ਆ? ਰਸੀਆ ਦੇ ਟੈਂਕ ਪਹਿਲਾਂ ਤੂੰ ਕਹਿੰਦਾ ਰਸੀਆ ਦੇ ਟੈਂਕ ਆ, ਤੇ ਰਸੀਆ ਟੈਂਕ ਤੂੰ ਵੀਡੀਓ 'ਚ ਨਹੀਂ ਦਿਖਾਉਂਦਾ, ਰਸੀਆ ਦੀਆਂ ਬੰਦੂਕਾਂ ਨਹੀਂ ਤੂੰ ਵੀਡੀਓ 'ਚ ਦਿਖਾਉਂਦਾ। ਸਾਲਿਆ ਨਕਲੀ ਪਿਸਟਲ ਚੱਕੀ ਫਿਰਦਾ ਇਹਨਾਂ ਤੂੰ। ਤੇ ਏ ਕੇ ਸੰਤਾਲੀਆਂ sant jarnail singh ji ਰੱਖਦੇ ਸੀਗੇ ਤੇ ਉਹ ਲੰਡੂ ਹੋ ਗਏ? ਸਾਲਿਆ ਖੁਦ ਰੱਬ ਸੀ ਉਹ।
ਉਹਨੂੰ ਕਹ ਬੱਬੂ ਮਾਨ ਨੂੰ ਗਾਇਆ ਕਰ ਵਧੀਆ।
ਅੱਗੇ ਤੋਂ ਕੋਈ ਸ਼ਿਕਾਇਤ ਆਈ ਨਾ ਤੇ ਸਾਲਿਆ ਤੇਰੀ ਧੀ ਭੈਣ ਵੇਖੀ। ਮੈਂ ਮੈਂ ਵੈਸੇ ਗਾ ਗਰੁੱਪ 'ਚ ਜਾਣੀ ਆ ਵੀਡੀਓ, ਮੈਂ ਕੋਈ ਲਫ਼ਜ਼ ਨਹੀਂ ਬ- ਬੋਲਣਾ ਚਾਹੁੰਦਾ ਗ- ਗਲਤ, ਤੇ ਪਰ ਫੇਰ ਵੀ ਤੂੰ ਚਹੇਤਾ ਗਾਇਕ ਆ, ਇਸ ਲਈ ਮੈਂ ਤੈਨੂੰ ਪਹਿਲੀ ਵਾਰ ਬੇਨਤੀ ਕਰਦਾ ਵੀ ਤੇਰੀ ਪਹਿਲੀ ਗਲਤੀ ਆ ਤੇ ਅੱਗੇ ਤੋਂ ਇਹ ਗਲਤੀ ਨਹੀਂ ਹੋਣੀ ਚਾਹੀਦੀ। ਪਿੰਡ ਰੋਡੇ ਆ ਮੇਰਾ, ਤੇ ਜਦੋਂ ਮਰਜ਼ੀ ਦੇਖ ਲਈ, ਆਪਾਂ ਨੂੰ ਕੋਈ ਚੱਕਰ ਨਹੀਂਗਾ। ਤੇ ਅੱਗੇ ਤੋਂ ਏ ਕੇ ਸੰਤਾਲੀ ਵਾਲਿਆਂ ਨੂੰ ਲੰਡੂ ਕਿਹਾ ਨਾ, ਤੇ ਜਿਹੜੇ ਅੱਗੇ ਉਹ ਵੀਰ ਮੇਰਾ ਅੱਗੇ ਵੀ ਵੀਡੀਓ ਆਈ ਆ, ਉਹ ਫੌਜੀਆਂ ਦੀ ਆ। ਫੌਜੀ ਵੀਰ ਆ ਆਪਣੇ, ਉਹ ਆਪਣੇ ਲਈ ਠੰਡ 'ਚ ਮਰਦੇ ਆ, ਆਪਾਂ ਸੁੱਤੇ ਪਏ ਹੁੰਨੇ ਆ, ਤੇ ਉਹ ਲੰਡੂ ਆ? ਉਹਨਾਂ ਕੋਲ ਏ ਕੇ ਸੰਤਾਲੀਆਂ, ਉਹ ਲੰਡੂ ਆ? ਇਸ ਲਈ ਵੀਰ ਬਣ ਕੇ ਕਿਰਪਾ ਕਰਕੇ ਆਪਦਾ ਸੋਚ ਸਮਝ ਕੇ ਲਿਖਿਆ ਕਰੋ, ਸੋਚ ਸਮਝ ਕੇ ਗਾਇਆ ਕਰੋ, ਭੜਕਾਊ ਪ੍ਰਚਾਰ ਨਾ ਦਿਓ ਕਿਰਪਾ ਕਰਕੇ। ਬਾਈ ਅੱਗੇ ਤੋਂ ਕੋਈ ਸ਼ਿਕਾਇਤ ਨਹੀਂ ਆਉਣੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।